ਮੰਮੀ ਹੁਣੀ ਯੂ ਐਸ ਏ ਚਲੇ ਗਏ ਨੇ। ਮੰਮੀ ਡੈਡੀ ਦੀ ਯਾਦ ਆ ਰਹੀ ਆ।
ਨਹੀਂ, ਉਹ ਤਾਂ ਆਉਂਦੀ ਬਾਅਦ ਚ।
ਹੂੰ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਨੂੰ? ਉਮੀਦ ਕਰਦੇ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਗੇ ਤੇ ਅਸੀਂ ਵੀ ਬਹੁਤ ਜ਼ਿਆਦਾ ਵਧੀਆ ਹਾਂ। ਮੈਂ ਚੱਲੀ ਸੀ ਬਾਹਰ ਮਾਰਕੀਟ ਦੇ ਵਿੱਚ, ਮੈਂ ਚੱਲੀ ਸੀ ਲੈਣ ਵਾਸਤੇ ਦੁੱਧ ਲੈ ਕੇ ਆਉਣਾ, ਕਿਤੇ ਦੁੱਧ ਖਤਮ ਹੋਇਆ ਤੇ ਇੱਕ ਕੇਲੇ ਲੈ ਕੇ ਆਉਣੇ ਆ। ਤੇ ਮੈਂ ਆ ਮਤਲਬ ਕੇਲੇ ਤੇ ਪਏ, ਇੱਕ ਅੱਧਾ ਕੇਲਾ ਪਿਆ, ਪਰ ਉਹ ਮਤਲਬ ਥੋੜੇ ਪੁਰਾਣੇ ਹੋ ਗਏ ਆ। ਪੁਰਾਣੇ ਮਤਲਬ ਕਿ ਪੰਜ ਛੇ ਦਿਨ ਪਹਿਲਾਂ ਦੇ ਪਏ ਹੋਏ ਨੇ। ਤੇ ਮੈਂ ਫਰੈਸ਼ ਤਾਂ ਲੈ ਕੇ ਆਉਣੀ ਕਿਉਂਕਿ ਅੱਜ ਨਾ ਇਬਾਦਤ ਦੀ ਮੈਂ ਮਤਲਬ ਸਟਾਰਟ ਕਰਨੀ ਆ ਫਸਟ ਰੈਸਿਪੀ, ਜਿਹਨੂੰ ਕਹਿੰਦੇ ਨੇ ਫਸਟ ਉਹਦਾ ਫੂਡ, ਸੌਰੀ, ਫਸਟ ਉਹਦਾ ਫਰੂਟ ਜਿਹੜਾ ਸਿਕਸ ਮੰਥ, ਮਤਲਬ ਸਿਕਸ ਮੰਥ ਅਜੇ ਇਬਾਦਤ ਨੂੰ ਸ਼ੁਰੂ ਹੋਇਆ, ਮਤਲਬ ਲੱਗਿਆ ਹੀ ਆ। ਤੇ ਮੈਂ ਉਹਦੇ ਵਿੱਚ ਮੈਡਮ ਮਤਲਬ ਡਾਕਟਰ ਮੈਮ ਨਾਲ ਜਦੋਂ ਅਸੀਂ ਉਦੋਂ ਗਏ ਸੀ ਤੇ ਮੈਡਮ ਕਹਿੰਦੇ ਤੁਸੀਂ ਇਹਨੂੰ ਬਨਾਨਾ ਦੇ ਸਕਦੇ ਹੋ ਥੋੜਾ ਜਿਹਾ। ਤੇ ਅੱਜ ਅਸੀਂ ਇਬਾਦਤ ਨੂੰ ਬਨਾਨਾ ਖਵਾਉਂਦੇ ਆ, ਦੇਖੋ ਕਿਵੇਂ ਦਾ ਰਿਐਕਸ਼ਨ ਕਰਦੀ ਆ। ਤੇ ਨਾਲੇ ਮੈਂ ਬਨਾਨਾ ਲੈ ਕੇ ਆਉਣੀ ਆ, ਨਾਲੇ ਦੁੱਧ ਲੈ ਕੇ ਆਉਣਾ। ਤੇ ਮੈਂ ਸ਼ਿੱਪੀ ਨਾਲ ਡੀਲ ਕਰ ਰਹੀ ਸੀ, ਸ਼ਿੱਪੀ ਜਾਂ ਮੈਂ ਇੱਕ ਦੂਜੇ ਨਾਲ ਡੀਲ ਕਰ ਰਹੀ ਸੀ ਵੀ ਜਿਹੜਾ ਬਾਹਰ ਜਾਊਗਾ ਉਹਦੇ ਆਉਂਦਿਆਂ ਨੂੰ ਮਗਰੋਂ ਮਤਲਬ ਨਿੰਬੂ ਪਾਣੀ ਬਣਾ ਕੇ ਰੱਖੂਗਾ। ਤੇ ਮੈਂ ਕਿਹਾ ਮੈਂ ਬਾਹਰ ਜਾਣੀ ਹਾਂ, ਤੁਸੀਂ ਨਿੰਬੂ ਪਾਣੀ ਬਣਾ ਕੇ ਰੱਖਿਓ। ਮੈਂ ਗਈ ਤੇ ਆਈ, ਹੁਣ ਆਉਂਦਿਆਂ ਨੂੰ ਮੈਨੂੰ ਨਿੰਬੂ ਪਾਣੀ ਬਣਿਆ ਮਿਲਣਾ ਚਾਹੀਦਾ ਵਾ। ਇਹ ਇਦਾਂ ਹੀ ਇੱਕ ਦੂਜੇ ਨਾਲ ਡੀਲਾਂ ਕਰ ਕੁਰ ਕੇ ਬਾਹਰ ਜਾਂਦੇ ਆ, ਜਾਂ ਮੈਂ ਬਾਹਰ ਜਾਂਦੀ ਆ ਜਾਂ ਸ਼ਿੱਪੀ ਬਾਹਰ ਜਾਂਦੇ ਆ। ਤੇ ਬਾਕੀ ਅੱਜ ਅੱਜ ਕੱਲ੍ਹ ਦੇ ਜਿਹੜੇ ਦਿਨ ਆ ਬੜੇ ਮਤਲਬ ਸੁਸਤੀ ਜਿਹੇ ਵਾਲੇ ਆ, ਸੁਸਤੀ ਜਿਹੀ ਪਈ ਰਹਿੰਦੀ ਆ, ਮਤਲਬ ਕੁਛ ਕੰਮ ਕਰਨ ਨੂੰ ਮਨ ਨਹੀਂ ਕਰਦਾ। ਪਤਾ ਨਹੀਂ ਤੁਹਾਡੇ ਨਾਲ ਵੀ ਇੱਦਾਂ ਹੁੰਦਾ ਕਿ ਨਹੀਂ, ਬਟ ਮੇਰੇ ਨਾਲ ਤਾਂ ਇੱਦਾਂ ਹੀ ਹੋ ਰਿਹਾ, ਸ਼ਿੱਪੀ ਨੂੰ ਵੀ ਇੱਦਾਂ ਹੀ ਹੋ ਰਿਹਾ ਥੋੜ੍ਹਾ ਜਿਹਾ ਕਿ ਕੰਮ ਕਰਨ ਨੂੰ ਜਿਵੇਂ ਮਨ ਨਹੀਂ ਕਰਦਾ, ਬੜਾ ਜੀ ਕਰਦਾ ਸੌਂ ਜਾਈਏ, ਬੈੱਡ ਤੇ ਲੰਮੇ ਪਏ ਰਹੀਏ, ਇੱਦਾਂ ਹੁੰਦਾ। ਬਟ ਫਿਰ ਵੀ ਚਲੋ ਕੰਮ ਤਾਂ ਕਰਨਾ ਹੀ ਆ। ਚਲੋ ਮੈਂ ਹੁਣ ਪਹਿਲਾਂ ਸਮਾਨ ਲੈ ਆਵਾਂ, ਫਿਰ ਆਣ ਕੇ ਮਿਲਦੀ ਆ। ਮੈਂ ਪਹੁੰਚ ਗਈ ਘਰੇ, ਪਰ ਸ਼ਿੱਪੀ ਨੇ ਨਿੰਬੂ ਪਾਣੀ ਨਹੀਂ ਬਣਾਇਆ, ਬਹਾਨਾ ਲਾ ਲਿਆ ਕਿ ਮੈਂ ਇਬਾਦਤ ਨੂੰ ਸਵਾ ਰਿਹਾ ਸੀ। ਤੇ ਇਬਾਦਤ ਨੂੰ ਸਵਾ ਕੇ ਲਾਗੇ ਬੈੱਡ ਤੇ ਪਾ ਵੀ ਦਿੱਤਾ ਤੇ ਨਾਲ ਆਪਣੇ ਆਪ ਵੀ ਲੰਮੇ ਪੈ ਗਏ ਆ ਹੁਣ ਉੱਥੇ ਅੰਦਰ। ਤੇ ਹੁਣ ਮੈਨੂੰ ਕਹਿੰਦੇ ਤੂੰ ਬਣਾ ਲਿਆ ਨਿੰਬੂ ਪਾਣੀ। ਹੁਣ ਮਤਲਬ ਮੈਂ ਹੀ ਨਿੰਬੂ ਪਾਣੀ ਬਣਾਉਣਾ ਵਾ, ਤੁਸੀਂ ਨਹੀਂ ਬਣਾਉਂਦੇ। ਲੁੱਕ ਗਏ ਕਿਤੇ ਸਿੱਪੀ, ਲੁੱਕ ਗਏ ਜੇ, ਲਾਈਟ ਬੰਦ ਕਰਤੀ ਜੇ, ਜਾਓਗਾ। ਪਰਨਾ ਬੰਨਣ ਲੱਗ ਗਏ ਹੋਣੇ ਉੱਠ ਕੇ ਵੀ ਕਿਤੇ ਮੇਰੇ ਵੱਲ ਅੰਦਰ ਨਾ ਆ ਜੇ। ਤੇ ਇਬਾਦਤ ਨਾਲ ਬੈਠੇ ਹੋਏ ਸੀ ਨਾ ਅੰਦਰ ਆਰਾਮ ਨਾਲ। ਦੁੱਧ ਆਪਾਂ ਗਰਮ ਕਰਨ ਵਾਸਤੇ ਰੱਖ ਦਿੱਤਾ ਵਾ ਤੇ ਬਨਾਨਾ ਅਸੀਂ ਲੈ ਆਏ ਆ ਤੇ ਗੂੰਦ ਕਤੀਰਾ ਸ਼ਿੱਪੀ ਨਾ, ਗੂੰਦ ਕਤੀਰਾ ਜਿਹੜੀ ਤੁਸੀਂ ਜਾਣਦੇ ਹੋਗੇ ਗਰਮੀਆਂ ਵਿੱਚ, ਕੱਲ ਪਤਾ ਨਹੀਂ ਪਰਸੋਂ ਲੈ ਕੇ ਆਏ ਤੇ ਅੱਜ ਮੈਨੂੰ ਕਹਿੰਦੇ ਤੂੰ ਗੂੰਦ ਕਤੀਰਾ ਭਿਓਈ ਸੀ ਤੇ ਨਿੰਬੂ ਪਾਣੀ ਵਿੱਚ ਪਾ ਕੇ ਦਿਆ ਕਰ ਮੈਨੂੰ। ਤੇ ਮੈਂ ਕਿਹਾ ਮੈਂ ਤਾਂ ਵੇਖੀ ਵੀ ਨਹੀਂ ਗੂੰਦ ਕਤੀਰਾ ਕਿੱਥੇ ਆ, ਮੇਰੇ ਦਿਮਾਗ 'ਚ ਨਹੀਂ ਵੀ ਗੂੰਦ ਕਤੀਰਾ ਲੈ ਕੇ ਆਏ। ਮੈਂ ਕੋਈ ਗੱਲ ਨਹੀਂ, ਮੈਂ ਭਿਓ ਦਿਆ ਕਰੂੰਗੀ। ਇਹਨਾਂ ਨੂੰ ਗੂੰਦ ਕਤੀਰਾ ਬਹੁਤ ਜ਼ਿਆਦਾ ਪਸੰਦ ਆ, ਨਿੰਬੂ ਪਾਣੀ ਵਿੱਚ ਪਾ ਕੇ ਇਹਨਾਂ ਨੂੰ ਜ਼ਿਆਦਾ ਮਜ਼ਾ ਆਉਂਦਾ। ਮੈਨੂੰ ਨਾ ਮਤਲਬ ਮਤਲਬ ਮੈਨੂੰ ਪਸੰਦ ਵਾ ਪਰ ਇੰਨੀ ਜ਼ਿਆਦਾ ਨਹੀਂ, ਮੈਨੂੰ ਇੱਦਾਂ ਲੱਗਦਾ ਜਿਵੇਂ ਮੂੰਹ ਦੇ ਵਿੱਚ ਕੁਛ ਆ ਰਿਹਾ। ਮੈਨੂੰ ਸਿੰਪਲ ਨਿੰਬੂ ਪਾਣੀ ਜ਼ਿਆਦਾ ਸਵਾਦ ਲੱਗਦਾ, ਬਟ ਇਹਨਾਂ ਨੂੰ ਗੂੰਦ ਕਤੀਰਾ ਵਾਲਾ ਨਿੰਬੂ ਪਾਣੀ ਜ਼ਿਆਦਾ ਸਵਾਦ ਲੱਗਦਾ। ਚਲੋ ਕੋਈ ਗੱਲ ਨਹੀਂ, ਆਪਾਂ ਅੱਜ ਰਾਤ ਨੂੰ ਭਿਓਵਾਂਗੇ ਤੇ ਇਬਾਦਤ ਸੁੱਤੀ ਹੈ, ਇਬਾਦਤ ਜਦੋਂ ਉੱਠੂਗੀ ਆਪਾਂ ਉਦੋਂ ਉਹਨੂੰ ਬਨਾਨਾ ਖਵਾਵਾਂਗੇ। ਦੇਖਦੇ ਆ ਭਲਾ ਕਿਵੇਂ ਦਾ ਮੂੰਹ ਰਿਐਕਸ਼ਨ ਕਰਦੀ ਆਪਣਾ। ਸ਼ਿੱਪੀ ਤੁਸੀਂ ਹੁਣ ਉੱਠ ਰਹੇ ਹੋ, ਨਿੰਬੂ ਪਾਣੀ ਮੇਰੇ ਵਾਸਤੇ ਬਣਾ ਲੈਂਦੇ ਤੇ ਕੀ ਘਟ ਜਾਣਾ ਸੀ ਤੁਹਾਡਾ?
ਹੁਣ ਪਰਨਾ। ਓਏ ਓਏ ਓਏ, ਇਹ ਕੀ? ਇਹ ਮੇਰਾ, ਹਾਏ ਰੱਬਾ, ਇਹ ਰੋਜ਼ ਪਤਾ ਕੀ ਕਰਦੇ ਆ, ਮੇਰਾ ਸੈਂਟ ਲਾ ਕੇ ਬਹਿ ਜਾਂਦੇ ਆ। ਆਪਣੇ ਜਿਹੜੇ ਲਿਆਂਦੇ ਉਹ ਲਾਓ, ਮੇਰਾ ਸੈਂਟ ਖਤਮ ਕਰੋਗੇ, ਆਪਣੇ ਵਰਤੋ। ਮੇਰਾ ਲਾ ਲੂ ਕੇ ਨਾ ਰੋਜ਼ ਘਰੇ ਤੇ ਤਿਆਰ ਹੋ ਕੇ ਤੇ ਖੁਸ਼ਬੂਆਂ ਛੱਡਦੇ ਨੇ। ਤੇ ਜਿਹੜੇ ਆਪਣੇ
ਤੁਹਾਡੇ ਤੋਂ ਮਹਿੰਗਾ ਹੈ ਇਹ, ਅੰਮ੍ਰਿਤ ਨੇ ਦਿੱਤਾ ਸੀ।
ਭਾਵੇਂ ਅਮਨ ਨੇ ਦਿੱਤਾ ਸੀ ਜੋ ਵੀ, ਪਰ ਮੇਰਾ ਜੋ ਮੈਂ ਉਧਰ ਲੈ ਕੇ ਆਈ ਮੋਲ ਚੋਂ, ਤੁਸੀਂ ਉਹ ਕਿਉਂ ਲਾ ਰਹੇ ਹੋ?
ਉਠਾ ਦੀ ਨਾ ਮੇਰੀ ਕੁੜੀ, ਚੰਗੀ ਭਲੀ ਸਵਾ ਕੇ ਰੱਖੀ ਹੋਈ ਸੀ ਮੈਂ। ਹਾਂ ਬਾਬੂ, ਪਾਪਾ ਦੇ ਨਾਲ ਜਦੋਂ ਬੈਠੇ ਹੁੰਦੇ ਨਾ, ਮਜ਼ੇ ਨਾਲ ਸੁੱਤੇ ਹੋਏ ਸੀ ਨਾ ਤੁਸੀਂ, ਇਹ ਤੁਹਾਡੀ ਮੰਮੀ ਨੇ ਆ ਕੇ ਤਾਂ ਤੁਹਾਡਾ ਕੰਮ ਸਾਰਾ ਖਰਾਬ ਕਰ ਦਿੱਤਾ ਨੇ।
ਇਬਾਦਤ ਅੱਜ ਬਨਾਨਾ ਖਾਵਾਂਗੀ।
ਮੰਮਾ ਨੂੰ ਪਿਆਰ ਅੱਛੀ ਮੇਰੇ ਬਾਬੂ। ਹਾਂਜੀ, ਚੰਗੇ ਭਲੇ ਸੁੱਤੇ ਹੋਏ ਸੀ। ਮੈਂ ਵੀ ਤਾਂ ਨਹੀਂ ਹਿੱਲ ਰਿਹਾ ਸੀ, ਮੈਂ ਤਾਂ ਨਹੀਂ ਉੱਠ ਕੇ ਜਾ ਰਿਹਾ ਸੀ। ਮੈਂ ਖੜਕਾ ਹੋਊਗਾ, ਕੁੜੀ ਉੱਠੂਗੀ।
ਨਿੰਬੂ ਪਾਣੀ ਬਣਾਓ, ਮੈਨੂੰ ਨਹੀਂ ਪਤਾ ਕੁੜੀ ਸੌਂ ਜਾਊਗੀ ਦੁਬਾਰਾ, ਪਰ ਤੁਸੀਂ ਨਿੰਬੂ ਪਾਣੀ ਨਹੀਂ ਬਣਾਉਣਾ।
ਤਾਂ ਮੈਂ ਸਵਾ ਰਿਹਾ ਸੀ ਨਾ, ਜਦ ਤੁਸੀਂ ਆਏ ਹੋ ਉਸੇ ਟਾਈਮ ਤਾਂ ਸੁੱਤੀ ਇਹ।
ਚੱਲ ਮੈਂ ਬਣਾ ਲੈਣੀ ਆ, ਕੋਈ ਨਹੀਂ।
ਮੇਰਾ ਚੁੱਪ ਚੁੱਪ ਚੁੱਪ। ਅੱਛਾ, ਬਨਾਨਾ ਖਾਣਾ ਹੈ? ਮਮਾ ਬਨਾਨਾ ਲੈ ਕੇ ਆਏ ਨੇ। ਹੂੰ ਹਾਂਜੀ। ਆਏ ਹਾਏ ਆਏ ਹਾਏ ਆਏ ਹਾਏ ਜਾਨ ਮੁੜ ਕੇ ਦੇਈਏ।
ਖੁਸ਼ੀਆਂ ਆਈ ਸੋਨੀ ਮੰਮਾ ਨੀ ਮਾਂ ਦੀਆਂ ਬੁੱਗੀਆਂ, ਨੀ ਸੋਹਣੀਆਂ ਜੀਆਂ ਬੁੱਗੀਆਂ ਮਾਂ ਦੀਆਂ।
ਅੱਛਾ ਅੱਛਾ ਅੱਛਾ, ਇੱਕ ਪਪੀਤਾ ਦੇ ਦੇ, ਇੱਕ ਪਪੀਤਾ ਦੇ ਦੇ ਵੇ ਬੰਬੂ, ਇੱਕ ਪੱਪੀ ਦੇ ਦੇ। ਉਹ ਦੇਖੋ ਮੰਮਾ ਆ ਗਏ।
ਇਬਾਦਤ ਸੋਨੀ ਚਾ ਨੀਨੀਆਂ ਕਰ ਲਈਆਂ ਸੀ,
ਥੋੜਾ ਸੁੱਤੀ ਯਾਰ, ਘੰਟਾ ਕੁ ਵੀ ਨਹੀਂ ਸੁੱਤੀ ਮੇਰੇ ਖਿਆਲ 'ਚ।
ਉਹ ਆਵਾਜ਼ ਨਾਲ ਉੱਠ ਗਈ ਹੈ ਨਾ।
ਤੁਹਾਡੀ ਆਵਾਜ਼ ਨਾਲ ਤੋਂ ਇੱਥੇ ਵੜ ਕੇ ਤਾਂ ਫੋਨ ਚੱਕ ਕੇ ਤਾਂ ਬਣਾਈ ਜਾ ਰਹੇ। ਸੁੱਤੀ ਵੀ ਤੁਹਾਨੂੰ ਪਤਾ ਨਾ ਬਣਾਓ ਵੀਡੀਓ ਇੱਥੇ, ਬਾਹਰ ਜਾ ਕੇ ਬਣਾ ਲਓ। ਪਰ ਸੈਂਟ ਦੀ ਪਈ ਹੈ ਤੁਹਾਨੂੰ,
ਤੁਸੀਂ ਵੀ ਤੇ ਤੁਸੀਂ ਵੀ ਤੇ ਅੰਦਰ ਬੈਠੇ ਹੋਏ ਉਦੋਂ ਦੇ ਵੀ ਤੁਸੀਂ ਵੀ ਬੰਦਾ।
ਸੈਂਟ ਦੀ ਪਈ ਹੈ। ਸੈਂਟ ਚੱਕ ਲਿਆ ਮੇਰਾ, ਸੈਂਟ ਚੱਕ ਲਿਆ।
ਹੂੰ
ਮੇਰੀ ਕੁੜੀ ਉਠਾ ਕੇ ਰੱਖਤੀ ਹੈ। ਚੱਲ ਚਲੋ, ਹੁਣ ਨਹੀਂ ਸੋਣਾ ਇਹਨੇ। ਸੋਣਾ
ਚਲੋ ਫਿਰ ਮੈਂ ਨਿੰਬੂ ਪਾਣੀ ਬਣਾ ਕੇ ਲਿਆਉਣੀ। ਓਕੇ।
ਜਾਓ, ਚਲੋ ਮੇਰੇ ਪੁੱਤ। ਲਓ ਜੀ, ਫਸਟ ਟਾਈਮ ਮੇਰਾ ਬਾਬੂ ਸੋਲਿਡ ਫੂਡ ਖਾ ਰਿਹਾ ਹੈ।
ਓਏ ਓਏ,
ਓਏ ਰੱਖ ਰੱਖ ਲਓ, ਰੱਖ ਲਓ।
ਕੱਪੜਾ ਲੱਗ ਰੱਖਣਾ ਪੈਣਾ।
ਬੜੀ ਖੁਸ਼ੀ ਹੋ ਰਹੀ ਹੈ, first time solid food start ਹੋਇਆ ਮੇਰੇ ਬੱਚੇ ਦਾ। ਓਏ, ਬਨਾਨਾ ਖਾਓਗੇ? ਹਾਏ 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 ਹਾਏ। ਚਲੋ ਖਾਓ, ਬਨਾਨਾ ਖਾਓ, ਬਨਾਨਾ ਖਾ ਲਓ। ਓਏ ਮੇਰਾ ਸੋਨਾ, ਖਾਓ ਖਾਓ। ਚੰਗੀ ਤਰ੍ਹਾਂ ਮੈਸ਼ ਕਰਕੇ ਬਨਾਨਾ।
ਓਏ
ਅੱਜ ਖਾ ਲਓ।
ਇਹਦੇ ਨਾ ਛੋਟੇ ਚਮਚ ਲਿਆਉਣੇ ਪੈਣਗੇ ਇਹਦੇ ਲਈ।
ਉਹ ਲੈ ਕੇ ਆਵਾਂਗੇ ਇਹਦਾ ਜਿਹੜੇ ਫੂਡ ਦੀ ਹੁੰਦੀ ਨਾ ਕਟੋਰੀ ਜੀ, ਪਲੇਟ ਹੁੰਦੀ ਆ।
ਹੂੰ ਹੂੰ
ਫਿਰ ਹੁਣ ਜਦੋਂ ਬਹਿਣ ਲੱਗ ਜੂਗੀ, ਫਿਰ ਇਹਦੀ ਉਹ ਚੇਅਰ ਲੈ ਕੇ ਆਵਾਂਗੇ ਬੈਠਣ ਵਾਲੀ, ਜਿਹੜੀ ਚੇਅਰ ਜਿੱਥੇ ਬਹਿ ਕੇ ਫਿਰ ਬੱਚੇ ਖਾਂਦੇ ਨੇ ਖਾਣਾ।
ਹਾਂ ਹੂੰ। ਅੱਛਾ ਲੱਗਿਆ, ਵਧੀਆ ਲੱਗਿਆ ਤੁਹਾਨੂੰ ਬਨਾਨਾ ਹੈ? ਅੱਛਾ ਲੱਗਿਆ। ਹਾਏ ਹਾਏ, ਬਹੁਤ ਖੁਸ਼ ਅੱਜ। ਹਾਏ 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 ਹਾਏ, ਖਾ ਲੋ ਖਾ ਲੋ ਖਾ ਲੋ ਮੇਰੇ ਪੁੱਤ, ਆਰਾਮ ਨਾਲ ਖਾ ਲੋ, ਖਾ ਲੋ ਖਾ ਲੋ ਖਾ ਲੋ ਖਾ ਲੋ। ਓਏ ਖਾ ਲੈ ਵੇ ਵੇ, ਖਾ ਲੈ।
ਫਸਾਣਾ ਲੈ ਕੇ ਤੇ ਗਲੇ ਜਿੱਦਾਂ।
ਨਹੀਂ, ਮੈਂ ਕਹਿੰਦਾ ਬਹੁਤ ਹੈ ਅੱਜ, ਅੱਜ ਲਈ ਬਹੁਤ ਹੈ।
ਹੂੰ ਹੂੰ ਬਾਦਸ਼ਾਹ, ਮੂੰਹ ਸਾਫ਼ ਕਰੀਏ, ਚਲੋ ਧੋਈਏ ਮੂੰਹ ਅੱਜ। ਪਾਣੀ ਨਾਲ ਧੋਣਾ ਪੈਣਾ ਆਪਾਂ ਨੂੰ ਮੂੰਹ ਨਾ।
ਚਲੋ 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 ਚਲੋ, ਪਹਿਲਾਂ ਸਾਫ਼ ਕਰੋ ਇੱਥੋਂ। ਆਏ ਹਾਏ ਆਏ ਹਾਏ ਆਏ ਹਾਏ, ਅੱਜ ਕਾ ਮੈਂ ਬੱਬਰ ਸ਼ੇਰ ਬਣ ਗਿਆ, ਪਿੱਛੇ ਹੋ ਸਾਰੇ।
ਜਾਲ ਆ ਗਈ ਅੱਜ ਤਾਕਤ ਮੈਂ ਬਨਾਨਾ।
ਅੱਜ ਤਾਕਤ ਆ ਗਈ, ਤਾਕਤ। ਮੈਂ ਸੋਲਿਡ ਫੂਡ ਖਾਦਾ, ਅੱਜ ਨਹੀਂ ਛੱਡਦਾ ਕਿਸੇ ਨੂੰ। ਮੈਂ ਕਿਹਾ
ਸਹੀ ਗੱਲ ਆ।
ਐ ਬਾਬੂ, ਓ ਪਿੱਛੇ ਹੋ ਜਾਓਗੇ ਸਾਰੇ। ਹਾਂ, ਖੁਸ਼ੀਆਂ ਵੇਖੋ ਕਿ ਨਹੀਂ ਚੜੀ ਯਾਰ।
ਖੁਸ਼ੀਆਂ। ਖੁਸ਼ੀਆਂ।
ਹਾਂ, ਮਜ਼ੇ ਮਜ਼ਾ ਆਇਆ ਬਨਾਨਾ ਖਾ ਕੇ। ਵੈਰੀ ਗੁੱਡ, ਵੈਰੀ। ਐਵੇਂ ਸਾਰੀਆਂ ਸਬਜ਼ੀਆਂ ਸੁਬਜ਼ੀਆਂ ਖਾਇਆ ਕਰਨੀਆਂ ਨੇ। ਹਾਂ,
ਬੈਠੇ ਹੋ ਤੁਸੀਂ ਇੱਧਰ ਅੱਜ, ਕੀ ਗੱਲ, ਕਿਉਂ ਉਦਾਸ ਹੋ ਅੱਜ? ਛਿੱਪੀ ਉਦਾਸ ਉਦਾਸ ਜੀ ਨੇ, ਕਦੀ ਉੱਧਰ ਬਹਿੰਦੇ, ਕਦੀ ਉੱਧਰ ਬਹਿੰਦੇ ਨੇ। ਕਿਉਂ ਇੱਧਰ ਬੈਠੇ ਹੋ ਤੁਸੀਂ?
ਉਦਾਸ ਨਹੀਂਗਾ ਵੈਸੇ ਹੀ ਯਾਰ, ਇਹ ਕਮਰੇ 'ਚ ਵੈਸੇ ਮਨ ਕਰ ਰਿਹਾ ਬੈਠਣ ਨੂੰ।
ਹੂੰ ਕੀ ਹੋਇਆ? ਨਹੀਂ, ਮੰਮੀ ਦੀ ਯਾਦ ਆ ਰਹੀ ਹੈ?
ਹੂੰ।
ਹੈਂ, ਡੈਡੀ ਦੀ ਨਹੀਂ ਆ ਰਹੀ?
ਐ ਨਾ ਕਿਤੇ ਵਲੋਗ ਦੇਖ ਕੇ ਗਾਲਾਂ ਕੱਢਣ ਮੈਨੂੰ। ਹਾਂ, ਨਾ ਨਹੀਂ, ਉਹ ਤਾਂ ਆਉਂਦੀ ਹੈ ਮਾਂ ਪਿਓ ਨੇ, ਕਿਉਂਕਿ ਆਹ ਕਮਰਾ ਇਹ ਮੰਮੀ ਦਾ ਕਮਰਾ ਹੈ ਨਾ, ਇੱਥੇ ਮੰਮੀ ਨੇ ਬੈਠੇ ਰਹਿਣਾ, ਇੱਥੇ ਸੋਣਾ ਮੰਮੀ ਨੇ।
ਮੰਮੀ ਡੈਡੀ ਦੀ ਯਾਦ ਆ ਰਹੀ ਆ। ਹੂੰ ਹੂੰ ਹੂੰ
ਫੀਲ ਜਿਹਾ ਲੈ ਰਿਹਾ ਮੰਮੀ ਦਾ।
ਜਦੋਂ ਮੰਮੀ ਹੁਣੀ ਗਏ ਸੀ ਨਾ, ਤੇ ਮੰਮੀ ਹੁਣੀ ਇੱਥੇ ਸੀ, ਇੱਥੇ ਪੈਕਿੰਗ ਵਗੈਰਾ ਕੀਤੀ ਸੀ ਤੇ ਆਪਾਂ ਵਲੌਗ ਵੀ ਸ਼ੂਟ ਕੀਤਾ ਸੀ, ਪਰ ਨਾ।
ਪਰ ਇਹ ਤਾਂ ਦੱਸਿਆ ਨਹੀਂ ਕਿਸੇ ਨੂੰ ਮੰਮੀ ਨੇ ਕਿੱਥੇ ਨੇ।
ਹਾਂ, ਮੰਮੀ ਹੁਣੀ ਯੂ ਐਸ ਏ ਚਲੇ ਗਏ ਨੇ।
ਸ਼ੂਟ ਵੀ ਸਾਰਾ ਕਰ ਲਿਆ ਸੀ, ਸ਼ੂਟ ਵੀ ਕਰ ਰਿਹਾ ਸੀ।
ਹੂੰ
ਉਹ ਹੁਣ ਫੋਨ ਦੇ ਵਿੱਚ ਨਾ ਐਕਸਟਰਾ ਡੇਟਾ ਜਿਵੇਂ ਭਰ ਨਹੀਂ ਜਾਂਦਾ ਫੋਨ, ਉਹ ਨਾ ਮੈਂ ਡਿਲੀਟ ਕਰ ਰਿਹਾ ਸੀ। ਚਲੋ ਡੇਟਾ ਉਹ ਮੈਂ ਫੁਰ ਕਰਕੇ ਨਾ ਸਾਰਾ ਡਿਲੀਟ ਹੋ ਗਿਆ। ਉਹ ਸਾਰਾ ਜਿਹੜਾ ਵਲੋਗ ਬਣਾਇਆ ਸੀ ਉਹ ਵੀ ਡਿਲੀਟ ਹੋ ਗਿਆ। ਉਹਦਾ ਵੀ ਮੈਨੂੰ ਬੜਾ ਦੁੱਖ ਲੱਗ ਰਿਹਾ ਨਾ, ਮੰਮੀ ਹੋਣੀ ਗਏ, ਬੜਾ ਬੜਾ ਵਧੀਆ ਵਲੋਗ ਸੀ ਹਨਾ, ਆਪਾਂ ਜਾ ਰਹੇ ਸੀ, ਫਨ ਫਨ ਕਰ ਰਹੇ ਸੀ ਮੰਮੀ ਤੇ ਪਾਪਾ ਇੱਕ ਦੂਜੇ ਨਾਲ, ਬੜਾ ਹਾਸਾ ਖੇਡਾ ਪਾ, ਅਸੀਂ ਜਿਵੇਂ ਜਵਾਕਾਂ ਨੂੰ ਸਮਝਾਉਂਦੇ ਆ ਨਾ, ਲੜਨਾ ਨਹੀਂ ਆਪਸ ਨਾਲ ਆਪਸ ਵਿੱਚ ਹਨਾ, ਉਹ ਬੜਾ ਵਧੀਆ ਵਲੋਗ ਸੀ ਯਾਰ ਉਹ।
ਹਾਂ ਸਹੀ ਗੱਲ ਆ। ਹਾਂ ਹਾਂ, ਉਹ ਮਤਲਬ ਨਾ ਐਕਚੁਅਲੀ ਜ਼ਿਆਦਾ ਆਪਣੇ ਕੋਲੋਂ ਮਟੀਰੀਅਲ ਇਕੱਠਾ ਹੋਇਆ ਸੀ, ਕੁਝ ਦੀਦੀ ਦੇ ਸਟੱਫ ਵੀ ਸੀ।
ਚਲੋ ਦੀਦੀ ਦੇ ਸਟਾਫ ਵੀ ਸੀ, ਉਹ ਸਾਰਾ ਮੈਂ ਕਰਕੇ ਡਿਲੀਟ ਹੋ ਗਿਆ ਮੇਰੇ ਤੋਂ।
ਹਾਂ, ਤੁਸੀਂ ਦੀਦੀ ਦਾ ਸਟੱਫ ਡਿਲੀਟ ਕਰ ਰਹੇ ਸੀ।
ਬਟ ਔਰ ਮੈਂ ਹਾਂ ਦੀਦੀ ਦਾ ਹੀ ਕਰ ਰਿਹਾ ਸੀ ਸਟਾਫ ਡਿਲੀਟ, ਤੇ ਉੱਤੇ ਨਾ ਰੀਸੈਂਟਲੀ ਡਿਲੀਟਡ ਦੇ ਵਿੱਚ ਵੀ ਜਾ ਕੇ ਮੈਂ ਉਹ ਵੀ ਫਟਾਫਟ ਖਾਲੀ ਕਰਤਾ ਵੀ ਫੋਨ ਭਰਿਆ ਪਿਆ ਸੀ। ਬਾਅਦ ਚ ਚੇਤਾ ਆਇਆ ਤਾਂ ਮੈਂ ਤਾਂ ਬੜਾ ਨੁਕਸਾਨ ਕਰਤਾ ਯਾਰ, ਬਹੁਤ ਜ਼ਿਆਦਾ।
ਹੂੰ
ਬੜੀ ਵਧੀਆ ਮੈਮਰੀ ਸੀ ਉਹ ਹਨਾ। ਤੇ ਮੰਮੀ ਪਾਪਾ ਚਲੇ ਗਏ ਜੀ ਅਮਰੀਕਾ, ਤੇ ਇਸ ਕਰਕੇ ਮਨ ਥੋੜਾ ਜਿਹਾ ਤਾਂ ਹੁੰਦਾ ਹੀ ਹੈ ਹਨਾ।
ਹੂੰ
ਹਲੇ ਕੱਲ੍ਹ ਹੀ ਗਏ ਨੇ ਉਹ, ਤੇ ਇਸ ਕਰਕੇ ਅੱਜ ਜਿਵੇਂ ਯਾਦ ਜਿਹੀ ਨਹੀਂ ਆ ਰਹੀ ਹੁੰਦੀ, ਬੜੀ ਮਿਸ ਮਿਸ ਜਿਹਾ ਕਰਨ ਲੱਗ ਗਿਆ ਹਨਾ।
ਹੂੰ।
ਉਹ ਤਾਂ ਨਜ਼ਾਰੇ ਲੈ ਰਹੇ ਨੇ ਉੱਥੇ, ਕਹਿੰਦੇ ਵਾਹ ਬੜੀ ਵਧੀਆ ਵੈਦਰ ਹੈਗਾ ਉੱਥੇ, ਵਧੀਆ ਫੋਨ।
ਹਾਂ, ਉਹਨਾਂ ਨੂੰ ਵਧੀਆ ਲੱਗਦਾ ਉੱਥੇ ਜਾ ਕੇ ਨਾ।
ਕੱਲ੍ਹ ਨਹੀਂ, ਕੱਲ੍ਹ ਪਹੁੰਚੇ ਨੇ ਬੇਸਿਕਲੀ ਉਹ, ਤੇ ਵਧੀਆ ਨੇ ਕਹਿੰਦੇ, ਵਧੀਆ ਸਾਰਾ ਕੁਝ ਸਿਸਟਮ ਹੈ ਨਾ, ਉੱਥੇ ਚਲੇ ਗਏ ਨੇ।
ਹੂੰ ਹੂੰ
ਤੇ ਬਸ ਆਹ ਸੀ ਇਹ ਸਾਡੀ ਕਹਾਣੀ ਮੰਮੀ ਪਾਪਾ ਦੀ। ਤਾਂ ਹੁਣ ਜਿਵੇਂ ਕਹਿੰਦੇ ਇੱਕ ਖਿੱਚ ਜਿਹੀ ਨਹੀਂ ਪੈ ਰਹੀ ਹੁੰਦੀ ਵੀ ਕੁਝ ਖਾਲੀ ਖਾਲੀ ਜਿਹਾ ਹੋ ਗਿਆ ਸਿਸਟਮ।
ਹੂੰ। ਉਧਰ ਬੱਚੇ ਵੀ ਮਿਸ ਕਰ ਰਹੇ ਨੇ ਦਾਦੀ ਨੂੰ। ਚਲੋ ਇਬਾਦਤ ਤਾਂ ਛੋਟੀ, ਉਹਨੂੰ ਅਜੇ ਕੁਝ ਨਹੀਂ ਪਤਾ ਵੀ ਕੌਣ ਆ ਰਿਹਾ ਕੌਣ ਜਾ ਰਿਹਾ, ਉਹਨੂੰ ਅਜੇ ਇੰਨੀ ਪਤਾ ਨਹੀਂ ਹੈਗਾ। ਜਦੋਂ ਵੱਡੀ ਹੋ ਗਈ ਉਦੋਂ ਵੀ ਉਹ ਵੀ ਕਰਿਆ ਕਰੂਗੀ ਕਿ ਦਾਦੀ ਹੈ ਨਾ।
ਬਹੁਤ ਮਿਸ ਕਰੂਗੀ ਕਿਉਂਕਿ ਦਾਦੀ ਨਾਲ ਵੀਡੀਓ ਕਾਲ ਤੇ ਬਹੁਤ ਖਸਦੀ ਹੈ ਨਾ।
ਤੇ ਹਾਂ, ਤੇ ਬੱਚੇ ਵੀ ਮਿਸ ਕਰ ਰਹੇ ਸੀ। ਮੇਰੀ ਬੱਚਿਆਂ ਨਾਲ ਵੀ ਹੁਣੇ ਗੱਲ ਹੋ ਰਹੀ ਸੀ ਤੇ ਮੈਂ ਤੁਹਾਨੂੰ ਕਹਿਣ ਹੀ ਲੱਗੀ ਸੀ ਕਿ ਚਲੋ ਆਪਾਂ ਪਿੰਡ ਚੱਲਦੇ ਹਾਂ, ਨਾਲੇ ਬੱਚਿਆਂ ਨਾਲ ਇੰਜੋਏ ਕਰਕੇ ਆਉਂਦੇ ਹਾਂ, ਨਾਲੇ ਤੁਹਾਡਾ ਵੀ ਮਨ ਠੀਕ ਹੋ ਜਾਊਗਾ।
ਸੀਰੀਅਸਲੀ ਯਾਰ, ਇਹ ਤਾਂ ਬਾਹਲੀ ਘੈਂਟ ਗੱਲ ਏ।
ਹਾਂ, ਚਲੀਏ।
ਪੰਜ ਵਜੇ ਹੁਣੇ।
ਟਾਈਮ ਪੰਜ ਵੱਜ ਗਏ। ਬਸ ਮੈਂ ਥੋੜਾ ਜਿਹਾ ਕੰਮ ਕਰ ਲਾਂ, ਰਸੋਈ 'ਚ ਭਾਂਡੇ ਵਗੈਰਾ ਧੋਣਾ। ਇਬਾਦਤ ਸੁੱਤੀ ਆ, ਕੱਪੜੇ ਕੁਪੜੇ ਬਾਹਰ ਧੋਤੇ ਸੁੱਕਣੇ ਪਾਏ, ਉਹ ਲਾ ਜਾਵਾਂ ਕਿਉਂਕਿ ਬੱਦਲ ਬੜਾ ਆਇਆ ਇੱਕਦਮ, ਪਤਾ ਨਹੀਂ ਮੀਂਹ ਹੁਣ ਆ ਸਕਦਾ ਵਾ।
ਚਲੋ ਮੀਂਹ ਦਾ ਤੇ ਖੈਰ ਹੈ, ਹੁਣ ਤਾਂ ਕਣਕਾਂ ਵੱਢੀਆਂ ਗਈਆਂ ਨੇ, ਪਰ ਪਿੰਡ ਵਾਲਾ ਕੰਮ ਤਾਂ ਤੁਸੀਂ ਵਧੀਆ ਕੀਤਾ ਯਾਰ, ਮਨ ਜਿਹਾ ਕਰ ਰਿਹਾ ਪਿੰਡ ਜਾਣ ਨੂੰ।
ਤੇ ਚੱਲਦੇ ਆ ਹਨਾ, ਵਧੀਆ ਬੱਚਿਆਂ ਨਾਲ ਰੌਣਕ ਜਿਹੀ ਲੱਗੀ ਰਹੂਗੀ, ਨਾਲੇ ਇੰਜੋਏ ਕਰਕੇ ਆਵਾਂਗੇ।
ਹਾਂ, ਨਾਲ ਸੈਟਰਡੇ ਸੰਡੇ ਹੈ, ਤੇ ਫਿਰ ਮੈਂ ਆਪਣਾ ਤੈਨੂੰ ਪਤਾ ਨੂੰ ਪਤਾ ਵੀ ਕਲਾਸਾਂ ਵੀ ਸ਼ੁਰੂ ਕਰਨੀਆਂ ਨੇ।
ਹਾਂ, ਮੰਡੇ ਤੋਂ ਫਿਰ ਤੁਹਾਡੀਆਂ ਕਲਾਸਿਸ ਵੀ ਸ਼ੁਰੂ ਹੋ ਰਹੀਆਂ ਨੇ ਬੱਚਿਆਂ ਦੀਆਂ, ਮਿਊਜ਼ਿਕ ਕਲਾਸਿਸ ਨਾ।
ਹੂੰ ਹੂੰ ਕਿਉਂਕਿ ਕਾਫੀ ਸਮੇਂ ਤੋਂ ਕਲਾਸਾਂ ਵੀ ਬੰਦ ਸੀ, ਕਿਉਂਕਿ ਇਬਾਦਤ ਕਰਕੇ ਇਬਾਦਤ ਨੂੰ ਹੈਂਡਲ ਕਰਨਾ ਪੈਂਦਾ ਸੀ। ਹੁਣ ਹੁਣ ਪਹਿਲਾਂ ਤਾਂ ਸੋਚਿਆ ਸੀ ਅਪ੍ਰੈਲ ਵਿੱਚ ਸ਼ੁਰੂ ਕਰਾਂਗੇ, ਫਿਰ ਅਪ੍ਰੈਲ ਵਿੱਚ ਥੋੜ੍ਹਾ ਜਿਹਾ ਕੰਮ ਕੰਮ 'ਚ ਆ ਗਏ, ਇਬਾਦਤ ਦੀ ਪਾਰਟੀ ਵਗੈਰਾ ਵੀ ਸੀ, ਉਹ ਉੱਧਰ ਉਲਝ ਗਏ ਹੈ ਨਾ। ਫਿਰ ਹੁਣ ਸ਼ੁਰੂ ਕ ਹੋ ਹੀ ਗਈਆਂ ਫਿਲਾ ਫਿਲਹਾਲ ਕਲਾਸਾਂ, ਸ਼ੁਰੂਆਤ ਮੰਡੇ ਤੋਂ ਕਰ ਰਹੇ ਹਾਂ ਆਪਾਂ ਦੁਬਾਰਾ ਕਲਾਸਿਸ, ਅਤੇ ਉਹ ਵੀ ਕਰਦੇ ਹਾਂ ਅਤੇ ਪਿੰਡ ਚੱਲਦੇ ਹਾਂ, ਮਨ ਜਿਹਾ ਠੀਕ ਹੋ ਜਾਂਦਾ ਹੈ ਨਾ। ਪਤਾ ਕੀ ਹੁੰਦਾ, ਕੁਛ ਨਹੀਂ, ਵੈਸੇ ਵੀ ਆਪਾਂ ਮੰਮੀ ਹੋਰੀ ਕ- ਕਦੇ ਪਿੰਡ ਆਉਂਦੇ ਨੇ, ਕਦੇ ਇੱਥੇ ਰਹਿੰਦੇ ਨੇ, ਕਦੇ ਪਿੰਡ ਰਹਿੰਦੇ ਨੇ, ਕਦੇ ਉੱਥੇ ਰਹਿੰਦੇ ਨੇ, ਪਰ ਉਹ ਤਾਂ ਪਤਾ ਹੀ ਹੁੰਦਾ ਵੀ ਜਦੋਂ ਮਨ ਕੀਤਾ ਮੰਮੀ ਨਾਲ ਦੇ ਕੋਲ ਚਲੇ ਗਏ ਜਾਂ ਮੰਮੀ ਹੋਰੀ ਇੱਥੇ ਆ ਗਏ ਜਾਂ ਇਕੱਠੇ ਹੋ ਗਏ ਹਨਾ।
ਹੂੰ। ਆ ਹੂੰ
ਪਰ ਹੁਣ ਐਵੇਂ ਦੂਰ ਨੇ ਥੋੜ੍ਹੀ ਜਿਹੀ, ਹੁਣ ਐਵੇਂ ਵੀਡੀਓ ਕਾਲ 'ਤੇ ਗੱਲ ਹੋਏਗੀ ਕਿ ਨਾ, ਜਦੋਂ ਮੰਮੀ ਨੂੰ ਹੱਗ ਕਰਦੇ ਨਾ ਜੱਫੀ ਪਾ ਕੇ, ਮੰਮੀ ਸੁੱਤੇ ਹੁੰਦੇ ਨੇ ਕਈ ਵਾਰ ਜੱਫੀ ਪਾ ਲਈ ਦੀ ਮੰਮੀ ਨੂੰ ਹਨਾ, ਉਹ ਇੱਕ ਅਹਿਸਾਸ ਬੜਾ ਡੂੰਘਾ ਹੁੰਦਾ ਕਿ ਮੰਮੀ ਆਹ ਬੈਠੇ ਨੇ ਹਨਾ।
ਹੂੰ, ਸਹੀ ਗੱਲ।
ਹੁਣ ਉਹ ਕਿੰਨੀ ਦੂਰ ਚਲੇ ਗਏ ਮੰਮੀ, ਅਮਰੀਕਾ ਦੂਰ ਨੇ। ਚਲੋ ਕਈ ਜਣੇ ਪੁੱਛਣਗੇ ਕਿਉਂ ਗਏ ਨੇ, ਉਹਦੇ ਪਿੱਛੇ ਬੜੇ ਰਾਜ ਹੁੰਦੇ ਨੇ ਦੋਸਤੋ, ਸਾਰਿਆਂ ਸਾਰੀਆਂ ਗੱਲਾਂ ਨਹੀਂ ਦੱਸੀ ਦੀਆਂ।
ਹੂੰ।
ਕੁਛ ਗੁੱਝੀਆਂ ਗੱਲਾਂ ਵੀ ਰੱਖੀ ਦੀਆਂ ਨੇ।
ਗੁੱਝੀਆਂ ਗੱਲਾਂ ਵੀ ਹੁੰਦੀਆਂ ਨੇ, ਵੋਟਾਂ ਆ ਰਹੀਆਂ ਨੇ ਨਾ ਉੱਥੇ ਅਮਰੀਕਾ 'ਚ।
ਟਰੰਪ ਨੂੰ ਜਿਤਾਉਣ ਗਏ ਨੇ ਵੀ ਟਰੰਪ ਹਾਰਨਾ ਨਹੀਂ ਚਾਹੀਦਾ।
ਵੋਟਾਂ ਆ ਰਹੀਆਂ ਨੇ ਅਮਰੀਕਾ ਦੀਆਂ, ਡੈਡੀ ਨੇ ਸਰਪੰਚੀ ਖੜਨ ਲੜਨੀ ਆ ਉੱਥੇ।
ਪਿੰਡ ਦੀ ਛੱਡਤੀ ਹੈ ਡੈਡੀ ਨੇ ਹੁਣ।
ਪਿੰਡ ਦੀ ਸਰਪੰਚੀ ਛੱਡਤੀ, ਉੱਥੇ ਐਮ ਐਲ ਏ ਐਮ ਪੀ ਬਣਨਗੇ ਉੱਥੇ, ਯੂ ਐਸ ਏ 'ਚ ਲੜਨੀ ਆ ਉੱਥੇ ਜਾ।
ਡੈਡੀ ਕਹਿੰਦੇ ਹੁਣ ਮੈਂ ਉੱਥੇ ਯੂ ਐਸ ਏ ਚ ਲੜਨੀਆਂ ਨੇ ਵੋਟਾਂ, ਇੰਡੀਆ 'ਚ ਬਹੁਤ ਹੋ ਗਿਆ।
ਬਹੁਤ ਹੋ ਗਿਆ ਇੱਥੇ ਹੁਣ, ਸਰਕਾਰਾਂ ਮਾੜੀਆਂ ਹੋ ਗਈਆਂ ਨੇ। ਇੰਡੀਆ 'ਚ ਵੈਸੇ ਵੋਟਾਂ ਦਾ ਬੜਾ ਹੈਗਾ ਵਿਆਹ ਪਿਆ ਪਿਆ। ਚਲੋ ਇਹਦੇ ਬਾਰੇ ਫਿਰ ਕਦੇ ਗੱਲ ਕਰਾਂਗੇ। ਕਿਰਨ, ਮੈਂ ਜੇ ਮੈਂ ਕਹਿੰਦਾ ਜਾਣਾ ਪਿੰਡ, ਫਿਰ ਤੁਸੀਂ ਫਟਾਫਟ ਤਿਆਰੀ ਕਰ ਲਓ।
ਮੈਂ ਤਿਆਰ ਹੋ ਜਾਵਾਂ ਤੇ ਮੈਂ ਆਹ ਕੋਈ
ਮੈਂ ਮੈਂ ਵੀ ਜਾਣਾ, ਮੈਂ ਕਿਉਂਕਿ ਘਰ ਹੀ ਜਾਣਾ। ਤੁਸੀਂ ਐਂ ਕਰੋ, ਬਸ ਮੇਰੇ ਕੱਪੜੇ ਪਾ ਲਓ, ਜੇ ਪਿੰਡ ਜਾ ਹੀ ਨਹੀਂ ਫਿਰ ਦੋ ਕੁ ਦਿਨਾਂ ਦੇ ਕੱਪੜੇ ਪਾ ਲਓ, ਸੈਟਰਡੇ ਸੰਡੇ ਹੈ, ਦੋ ਕੁ ਦਿਨਾਂ ਦੇ ਕੱਪੜੇ ਪਾ ਲਓ ਮੇਰੇ ਤੇ ਫਿਰ ਫਿਰ ਆ ਜਾ, ਸੰਡੇ ਨੂੰ ਆ ਜਾ ਸ਼ਾਮ ਨੂੰ।
ਹਾਂ ਕੋਈ ਚਲੋ। ਮੈਂ ਕਹਿਣ ਲੱਗੀ ਸੀ ਤੁਸੀਂ ਮਤਲਬ ਸਾਰਿਆਂ ਨੇ ਇੰਨਾ ਜ਼ਿਆਦਾ ਪਿਆਰ ਦਿੱਤਾ, ਸਾਡੀ ਦੀਦੀ ਬੋਂਦਲ ਗਏ। ਤੁਹਾਡੇ ਇੰਨੇ ਪਿਆਰ ਨਾਲ ਜਿਹੜੇ ਸਾਡੀ ਦੀਦੀ ਨਾ ਉਹ ਬੋਂਦਲ ਗਏ ਨੇ, ਉਹਨਾਂ ਨੂੰ ਫੋਨ ਕਰੀਏ, ਵਿਚਾਰੇ ਇੰਨੇ ਬਿਜ਼ੀ ਇੰਨੇ ਬਿਜ਼ੀ ਹੁੰਦੇ ਨੇ, ਮਤਲਬ ਟੱਚਵੁੱਡ ਪਰਮਾਤਮਾ ਦੀ ਕਿਰਪਾ ਵਾ ਕਿ ਚਲੋ ਬਹੁਤ ਬਿਜ਼ੀ ਨੇ ਦੀਦੀ, ਵਧੀਆ ਗੱਲ ਆ। ਤੇ ਆਈ ਦੀਦੀ ਨੂੰ ਬੜਾ ਛੇੜਦੇ ਆ, ਹੁਣ ਨਹੀਂ ਆਇਆ ਕਰਨਾ ਕੰਮ ਦੀਦੀ। ਮੈਂ ਨਾ ਅੱਗੇ ਫੋਨ ਕਰਨ ਲੱਗੀ ਚਿੱਪੀ ਦੀਦੀ ਨੂੰ, ਮੈਂ ਕਹਿਣ ਲੱਗੀ ਯਾਰ ਕਾਹਦੀ ਛੁੱਟੀਆਂ ਚ ਆਉਣਾ, ਕਿਉਂਕਿ ਹੁਣ ਨਾ ਉਹ ਮੈਂ ਦੇਖ ਰਹੀ ਸੀ ਇੰਸਟਾਗ੍ਰਾਮ ਤੇ ਨਾ ਉਹ ਸ਼ੁਰੂ ਹੋ ਗਈਆਂ ਨੇ ਉਹ ਵਾਲੇ ਜਿਹੜੇ ਟੌਪਿਕਸ ਨੇ ਸ਼ੁਰੂ ਹੁੰਦੇ ਵੀ ਹੁਣ ਛੁੱਟੀਆਂ ਪੈ ਗਈਆਂ, ਹੁਣ ਨਨਾਣ ਭਰਜਾਈ ਉੱਥੇ ਜਾਊਗੀ ਹਨਾ, ਤਾਂ ਰੋਟੀ ਪਾਣੀ ਕਰਨਾ ਪੈਣਾ, ਕੁਛ ਇਦਾਂ ਦੀਆਂ ਗੱਲਾਂ ਹਨਾ।
ਪੇਕੇ ਜਾਊਗੀ। ਹਾਂ,
ਤੇ ਮੈਂ ਅੱਜ ਨਾ ਦੀਦੀ ਨੂੰ ਫੋਨ ਕਰਨ ਲੱਗੀ, ਪਰ ਦੀਦੀ ਨੇ ਫੋਨ ਨਹੀਂ ਚੱਕਿਆ। ਦੀਦੀ ਅੱਜ ਬਹੁਤ ਬਿਜ਼ੀ ਨੇ। ਚਲੋ ਬਹੁਤ ਵਧੀਆ ਗੱਲ ਹੈ ਕਿ ਦੀਦੀ ਆਪਣੇ ਕੰਮਾਂ ਵਿੱਚ ਰੁੱਝੇ ਹੋਏ ਨੇ। ਤੁਸੀਂ ਸਾਰਿਆਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ ਤੇ ਤੁਸੀਂ ਸਾਰੇ ਫੇਰ ਮੈਂ ਕੱਲ ਵਾਲੇ ਵਲੌਗ 'ਚ ਵੀ ਹਨਾ ਮੈਂ ਦੇਖਿਆ ਸੀ ਕਮੈਂਟ ਕਰ ਰਹੇ ਹੋ ਤੁਸੀਂ ਕਿ ਦੀਦੀ ਦਾ ਐਡਰੈਸ ਦੱਸ ਦਿਓ। ਮੈਂ ਸਾਰੀ ਭੈਣਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਦੀਦੀ ਦਾ ਐਡਰੈਸ, ਮਤਲਬ ਦੀਦੀ ਆਪਣੇ ਘਰ ਤੋਂ ਕੰਮ ਕਰ ਰਹੇ ਨੇ। ਦੀਦੀ ਆਪਣਾ ਮਤਲਬ ਅਜੇ ਉਹਨਾਂ ਨੇ ਕੋਈ ਪਾਰਟਿਕੂਲਰ ਅਜੇ ਕੋਈ ਸ਼ਾਪ ਨਹੀਂ ਹੈਗੀ, ਅਜੇ ਉਹ ਘਰ ਤੋਂ ਹੀ ਆਪਰੇਟ ਕਰ ਰਹੇ ਨੇ, ਆਪਣਾ ਜਿਹੜਾ ਵਰਕ ਕਰ ਰਹੇ ਨੇ। ਇਸ ਕਰਕੇ ਐਡਰੈਸ ਜਿਹੜਾ ਆਪਾਂ ਨਹੀਂ ਦੇ ਸਕਦੇ, ਤੁਸੀਂ ਆਨਲਾਈਨ ਹੀ ਬਾਏ ਕਰਨਾ ਪੈਣਾ ਵਾ ਤੁਹਾਨੂੰ।
ਬਸ ਦੋ ਕੁ ਮਹੀਨੇ ਵੇਟ ਕਰ ਲਓ।
ਹਾਂ, ਦੋ ਮਹੀਨੇ ਵੇਟ ਕਰ ਲਓ, ਫਿਰ ਤੁਸੀਂ ਜਿਹੜੇ ਜਲੰਧਰ ਵਾਲੇ ਭੈਣਾਂ ਨੇ ਤੁਸੀਂ ਜਾ ਕੇ ਉਹਨਾਂ ਕੋਲੋਂ ਖਰੀਦ ਸਕਦੇ ਹੋ।
ਐਡਰੈਸ, ਕਿਉਂਕਿ ਘਰ ਦੇ ਵਿੱਚ ਸੌ ਪ੍ਰਾਈਵੇਸੀਆਂ ਹੁੰਦੀਆਂ ਨੇ।
ਹਾਂ, ਸੋ ਪ੍ਰਾਈਵੇਸੀ ਹੁੰਦੀ ਆ ਦੀਦੀ ਦੀ ਫੈਮਿਲੀ ਨਾਲ ਹਨਾ, ਜੁਆਇੰਟ ਫੈਮਿਲੀ ਨਾਲ ਰਹਿੰਦੇ ਨੇ, ਤੇ ਇਸ ਕਰਕੇ ਫਿਰ ਕੋਈ ਗੱਲ ਨਹੀਂ, ਜਦੋਂ ਦੀਦੀ ਸ਼ਾਪ ਓਪਨ ਕਰਨਗੇ ਆਪਾਂ ਤੁਹਾਨੂੰ ਉਦੋਂ ਵੀ ਜ਼ਰੂਰ ਮਿਲਾਵਾਂਗੇ ਤੇ ਫਿਰ ਤੁਸੀਂ ਜਾ ਕੇ ਦੀਦੀ ਕੋਲ ਵਿਜ਼ਿਟ ਕਰ ਸਕਦੇ ਹੋ ਹਨਾ।
ਹੂੰ।
ਚਲੋ ਹੁਣ ਮੈਂ ਕੰਮ ਕਰ ਲਾਂ, ਫਿਰ ਮੈਂ ਪੈਕਿੰਗ ਵੀ ਕਰਨੀ ਆ ਤੇ ਫਿਰ ਤੁਹਾਨੂੰ ਅਸੀਂ ਮਿਲਦੇ ਆ ਕੱਲ ਵਾਲੇ ਵਲੌਗ 'ਚ ਬੱਚਿਆਂ ਨਾਲ ਪਿੰਡ 'ਚ। ਉਦ ਤੱਕ bye bye.
Bye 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 bye.